ਜਿਹੜੇ ਮਾਪੇ ਆਪਣੇ ਨਾਬਾਲਗ ਬੱਚਿਆਂ ਨੂੰ ਮੋਟਰਸਾਈਕਲ, ਚਾਰ ਪਹੀਆ ਵਾਹਨ ਦੇ ਕੇ ਸੜਕਾਂ ਤੇ ਤੋਰਦੇ ਹੈ, ਉਹਨਾਂ ਦੇ ਲਈ ਇਹ ਖਬਰ ਬਹੁਤ ਲਾਜ਼ਮੀ ਹੈ, ਕਿਉਂਕਿ 31 ਜੁਲਾਈ ਤੋਂ ਬਾਅਦ, ਅਗਸਤ ਮਹੀਨਾ ਚੜ੍ਹਨ ਤੋਂ ਬਾਅਦ ਹੀ ਸੰਭਲ ਜਾਓ, ਨਹੀਂ ਤਾਂ ਕਾਰਵਾਈ ਹੋਊਗੀ। ਜੇਕਰ ਤੁਹਾਡੇ ਬੱਚੇ ਨੇ ਮੋਟਰਸਾਈਕਲ ਜਾਂ ਚਾਰ ਪਹੀਆ ਵਾਹਨ ਚਲਾਇਆ ਜੋ ਕਿ 18 ਸਾਲ ਤੋਂ ਘੱਟ ਪਾਇਆ ਗਿਆ, ਤਾਂ ਉਹਦੇ ਬਿਹਾਫ ਤੇ ਮਾਂ-ਬਾਪ ਤੇ ਕਾਰਵਾਈ ਹੋਊਗੀ। 25,000 ਰੁਪਏ ਦਾ ਜੁਰਮਾਨਾ ਔਰ ਇਸ ਤੋਂ ਇਲਾਵਾ 3 ਸਾਲ ਦੀ ਜੇਲ੍ਹ ਹੋਣੀ ਹੈ। ਦੋਸਤੋ, ਜੇਕਰ ਕੋਈ ਕਿਸੇ ਦਾ ਮੰਗ ਕੇ ਮੋਟਰਸਾਈਕਲ ਲੈ ਜਾਂਦਾ ਬੱਚਾ, ਤਾਂ ਉਹਦੇ ਮਾਲਕ, ਜੋ ਮੋਟਰਸਾਈਕਲ ਦਾ ਜਾਂ ਗੱਡੀ ਦਾ ਮਾਲਕ ਹੈ, ਤਾਂ ਉਹਦੇ ਤੇ ਕਾਰਵਾਈ ਕੀਤੀ ਜਾਊਗੀ ਬਕਾਇਦਾ, ਉਸੇ ਤਰ੍ਹਾਂ ਹੀ ਸਜ਼ਾ ਹੋਊ, ਕਿਉਂਕਿ ਇਹ ਮੋਟਰ ਵਹੀਕਲ ਐਕਟ ਦੀ ਉਲੰਘਣਾ ਹੈਗੀ। ਇਸ ਦੇ ਤਹਿਤ ਬਹੁਤ ਹੀ ਸਟ੍ਰਿਕਟਲੀ ਕਹਿ ਦਿੱਤਾ ਗਿਆ। ਹਾਲਾਂਕਿ ਪੰਜਾਬ ਪੁਲਿਸ ਸਕੂਲਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਗਿਆਨ ਦੇ ਰਹੀ ਹੈ, ਜਾਗਰੂਕ ਕਰ ਰਹੀ ਹੈ ਕਿ ਛੋਟੀ ਉਮਰ ਦੇ ਵਿੱਚ ਭਾਈ ਤੁਸੀਂ ਵਹੀਕਲ ਨਾ ਚਲਾਓ, ਕਿਉਂਕਿ ਖਤਰੇ ਤੋਂ ਖਾਲੀ ਨਹੀਂ, ਕਿਉਂਕਿ ਐਲੀਜੀਬਲ ਨਹੀਂ ਹੁੰਦੇ, ਤੁਹਾਡੇ ਕੋਲ ਲਾਇਸੈਂਸ ਨਹੀਂ ਬਣਿਆ ਹੁੰਦਾ। ਤਾਂ ਮਾਪੇ ਕੀ ਕਰਦੇ? ਛੋਟੇ ਛੋਟੇ ਬੱਚਿਆਂ ਨੂੰ ਮੋਟਰਸਾਈਕਲ, ਸਕੂਟੀਆਂ ਜਾਂ ਕਹਿ ਲਓ ਬੁਲਟ ਵਰਗੀਆਂ ਚੀਜ਼ਾਂ ਲੈ ਕੇ ਦੇ ਦਿੰਦੇ ਨੇ ਤਾਂ ਕਿ ਬੱਚੇ ਖੁਦ ਸਕੂਲ ਜਾਣ ਜਾਂ ਖੁਦ ਕਾਲਜ ਜਾਣ। ਤਾਂ ਇਹ ਚੀਜ਼ਾਂ ਬਿਲਕੁਲ ਵੀ ਹੁਣ ਬਰਦਾਸ਼ਤ ਨਹੀਂ ਹੋਣਗੀਆਂ। ਜੇਕਰ ਤੁਸੀਂ ਚਲਾਉਣਾ ਹੀ ਹੈ ਵਹੀਕਲ, ਤਾਂ ਤੁਸੀਂ ਐਲੀਜੀਬਲ ਜ਼ਰੂਰ ਹੋਣੇ ਚਾਹੀਦੇ ਹੋਗੇ। 18 ਸਾਲ ਤੋਂ ਉੱਪਰ ਦੀ ਉਮਰ ਲਾਜ਼ਮੀ ਹੈ। ਪਰ ਹੁਣ ਦੇ ਹਾਲਾਤ ਤੁਸੀਂ ਵੇਖੋ, ਨਿੱਕੇ ਨਿੱਕੇ ਬੱਚੇ ਜਿਹੜੇ ਨੇ ਸੜਕਾਂ ਤੇ ਵੱਸਦੇ ਫਿਰਦੇ ਨੇਗੇ, ਫਿਰ ਐਕਸੀਡੈਂਟ ਵਰਗੀਆਂ ਘਟਨਾਵਾਂ ਵਾਪਰਦੀਆਂ ਨੇ, ਤਾਂ ਅਸੀਂ ਆਪ ਹੀ ਆਪਣਾ ਨੁਕਸਾਨ ਕਰਾ ਬੈਠਦੇ ਹਾਂ। ਸੋ ਮਾਪਿਆਂ ਨੂੰ ਇਹ ਅਪੀਲ ਵੀ ਹੈ, ਪਰ ਇੱਕ ਪਾਸੇ ਚੇਤਾਵਨੀ ਵੀ ਹੈ ਵੀ ਭਾਈ ਜੇ ਤੁਸੀਂ ਆਪਣੇ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ ਤੁਸੀਂ ਵਹੀਕਲ ਦੇ ਕੇ ਭੇਜਦੇ ਹੋ, ਚਾਹੇ ਚਾਰ ਪਹੀਆ ਵਾਹਨ ਹੈ, ਚਾਹੇ ਤੁਹਾਡਾ ਬੱਚਾ ਕਿਸੇ ਤੋਂ ਮੰਗ ਕੇ ਲੈ ਕੇ ਜਾਂਦਾ, ਤਾਂ ਉਸ ਜਿਹੜਾ ਉਹ ਬੰਦਾ ਹੋਊਗਾ ਜਿਹਦਾ ਵਹੀਕਲ ਹੋਊਗਾ, ਜਿਹਦੇ ਨਾਂ ਤੇ ਰਜਿਸਟਰਡ ਹੋਊਗਾ, ਤਾਂ ਉਹਦੇ ਤੇ ਕਾਰਵਾਈ ਹੋਊਗੀ। ਤਾਂ ਜੁਲਾਈ ਦਾ ਮਹੀਨਾ ਤੁਹਾਡੇ ਕੋਲ ਹੈਗਾ, ਤੁਸੀਂ ਆਪਣੇ ਸੁਧਾਰ ਕਰ ਸਕਦੇ ਹੋ। ਜੇਕਰ ਅਗਸਤ ਮਹੀਨੇ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਵੀ ਹਰਕਤ ਹੁੰਦੀ ਹੈ ਜਾਂ ਇਹ ਚੀਜ਼ ਹੁੰਦੀ ਆ, ਤਾਂ ਤੁਹਾਡੇ ਤੇ ਕਾਰਵਾਈ ਹੋਊਗੀ। ਫਿਰ ਕਿਤੇ ਇਹ ਨਾ ਹੋਵੇ ਕਿ 3 ਸਾਲ ਜਿਹੜੇ ਨੇ ਤੁਹਾਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਕੱਟਣੇ ਪੈ ਜਾਣ। ਤਾਂ ਹੁਣੇ ਹੀ ਸਮਝਦਾਰ ਹੋ ਜਾਓ, ਕਿਉਂਕਿ ਬਹੁਤ ਸਾਰੇ ਬੱਚੇ ਨੇ ਇਸ ਤਰ੍ਹਾਂ ਕਰਦੇ ਹੈਗੇ, ਜਿੱਦ ਕਰਦੇ ਆ ਕਿ ਮੈਂ ਮੋਟਰਸਾਈਕਲ ਤੋਂ, ਸਕੂਟੀ ਤੋਂ ਬਿਨਾਂ ਸਕੂਲ ਨਹੀਂ ਜਾਣਾ। ਕਦੇ ਉਹ ਵੀ ਵੇਲਾ ਹੁੰਦਾ ਸੀਗਾ ਜਦੋਂ ਬੱਚਿਆਂ ਨੂੰ ਮਾਂ-ਬਾਪ ਖੁਦ ਛੱਡ ਕੇ ਆਉਂਦੇ ਸੀਗੇ, ਤਾਂ ਕਈ ਬੱਚੇ ਖੁਦ ਸਾਈਕਲ ਚਲਾ ਕੇ ਜਾਇਆ ਕਰਦੇ ਸੀ, ਕਈ ਤੁਰ ਕੇ ਵੀ ਜਾਇਆ ਕਰਦੇ ਸੀ। ਪਰ ਹੁਣ ਜ਼ਮਾਨਾ ਬਹੁਤ ਹੀ ਬਦਲ ਗਿਆ, ਬੱਚੇ ਬਹੁਤ ਹੀ ਜ਼ਿਆਦਾ ਸ਼ਾਰਪ ਹੋ ਗਏ ਨੇ, ਅਸੀਂ ਤੇਜ਼ ਕਰ ਲਏ ਨੇ ਬੱਚੇ। ਤਾਂ ਬੱਚੇ ਬਾਈਕ ਲੈ ਕੇ ਜਾਂਦੇ ਨੇ, ਸਕੂਟੀ ਲੈ ਕੇ ਜਾਂਦੇ ਨੇ ਜਾਂ ਹੋਰ ਕੋਈ ਸਾਧਨ ਲੈ ਕੇ ਜਾਂਦੇ ਨੇ, ਤਾਂ ਉਹਦੇ ਜ਼ਿੰਮੇਵਾਰ ਉਹਦੇ ਮਾਂ-ਬਾਪ ਹੋਣਗੇ, ਬੱਚੇ ਨੂੰ ਨਹੀਂ, ਉਹਨਾਂ ਦੇ ਮਾਂ-ਬਾਪ ਨੂੰ ਫੜਿਆ ਜਾਊਗਾ, ਉਹਨਾਂ ਤੇ ਕਾਰਵਾਈ ਕੀਤੀ ਜਾਊਗੀ। ਤਾਂ ਹੁਣੇ ਸੰਭਲ ਜਾਓ, ਕਿਤੇ ਇਹ ਨਾ ਹੋਵੇ ਕਿ ਤੁਹਾਨੂੰ ਜੁਰਮਾਨਾ ਭੁਗਤਣਾ ਪਵੇ ਔਰ ਸਜ਼ਾ ਵੀ ਕੱਟਣੀ ਪਵੇ।